ਸਿਰਫ ਸੱਠ ਹਜ਼ਾਰ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਹੁਤ ਵਧੀਆ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ ਸੱਤਰ ਤੋਂ ਪਚੱਤਰ ਪੈਸੇ। ਤੇ ਆਪਾਂ ਵਾਰੀ ਸਿਰ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਤੁਹਾਡੇ ਕੋਲੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਕੋਈ ਹਵੇਲੀ, ਮਹਿਲ, ਕੁਛ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ, ਆਪਣਾ ਵਟਸਐਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ, ਜਮਾਂ ਨਵੀਂ ਕੰਡੀਸ਼ਨ ਦੀ ਗੱਡੀ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ, ਪਾਤੜਾਂ ਮਾਲਕ ਦਾ ਏਰੀਆ। ਟਾਇਰਾਂ ਦੀ ਜੇ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਗੱਡੀ punjab ਨੰਬਰ ਹੈ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਘਰੇ ਆ ਕੇ ਦੇਖ ਸਕਦੇ ਹੋ। ਕਿਸੇ ਨੂੰ ਪਸੰਦ ਆਵੇ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਪਾਤੜਾਂ ਘਰੇ ਗੱਡੀ ਖੜੀ ਹੈ। ਸਾਢੇ ਕੁ ਤਿੰਨ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਵੀ ਹੈ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਗੱਡੀ ਪਸੰਦ ਆਉਂਦੀ ਆ ਤਾਂ ਮਾਲਕ ਨਾਲ ਜੇ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ ਪਹਿਲਾਂ ਤਾਂ ਗੱਲ ਵੀ ਕਰ ਸਕਦੇ ਹੋ ਜੀ। ਨੰਬਰ ਹੈ ਚੁਰਾਨਵੇਂ ਛੇ ਸੌ ਤੇਤੀ ਅਠਾਹਠ ਇੱਕ ਸੌ ਇਕਾਨਵੇਂ। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ ਜੀ। ਤੇ ਸੈਕਿੰਡ ਮਸ਼ੀਨਰੀ ਆਪਾਂ ਜਿਹੜੀ ਲੈ ਕੇ ਪਹੁੰਚੇ, ਆਪਣੇ ਕੋਲੇ ਇੱਕ ਸਕੂਟੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਤੇਈ ਮਾਡਲ ਹੈ ਜੀ, ਬਿਲਕੁਲ ਨਵੀਂ ਹੈ, ਹੋਂਡਾ ਦੀ ਸਕੂਟੀ ਇਹ ਤੇ ਕੰਡੀਸ਼ਨ ਬਿਲਕੁਲ ਨਵੀਂ ਆ, punjab ਨੰਬਰ ਹੈ। ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਚੱਲੀ ਬਹੁਤ ਘੱਟ ਹੋਈ ਹੈ ਤੇ ਓਰੀਜਨਲ ਚਾਬੀਆਂ ਵਗੈਰਾ ਆਪਾਂ ਨੂੰ ਨਾਲ ਮਿਲ ਜਾਣਗੀਆਂ। ਤੇ ਵਧੀਆ ਸਕੂਟੀ ਹੈ ਜੀ, ਬਿਲਕੁਲ ਨਵੀਂ ਹੈ, ਕੋਈ ਡਿੱਗੀ ਨਹੀਂ, ਕੋਈ ਐਕਸੀਡੈਂਟਡ ਨਹੀਂ, ਕੋਈ ਟੁੱਟੀ ਭੱਜੀ ਨਹੀਂ ਕਿਸੇ ਪਾਸੋਂ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਕਿਸੇ ਨੂੰ ਪਸੰਦ ਆਵੇ ਤਾਂ ਜਾ ਕੇ ਦੇਖ ਸਕਦੇ ਹੋ, ਲੁਧਿਆਣਾ ਮਾਲਕ ਦਾ ਏਰੀਆ ਗਾ। ਮਾਲਕ ਨੇ ਕਿਹਾ ਘਰੇ ਸਕੂਟੀ ਖੜੀ ਹੈ ਤੇ ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਆ ਉਹ ਪਚਾਸੀ ਹਜ਼ਾਰ ਰੁਪਏ ਕੀਤੀ ਆ। ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਡਿਮਾਂਡ ਹੈ ਪਚਾਸੀ ਹਜ਼ਾਰ। ਕਿਸੇ ਨੂੰ ਜੇ ਸਕੂਟੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਸਟਾਰਟ ਕਰਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਕੇ ਗੱਲਬਾਤ ਕਰਕੇ ਤੇ ਆਪਦੀ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਸਕੂਟੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਸਕੂਟੀ ਹੈ, ਬਾਹਠ ਅੱਠ ਸੌ ਦੋ ਜ਼ੀਰੋ ਤਿਰਾਨਵੇਂ ਬਾਨਵੇਂ, ਆਹ ਮਾਲਕ ਦਾ ਨੰਬਰ ਹੈ। ਤੇ ਜਿਹੜੀਆਂ ਮਸ਼ੀਨਰੀਆਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ, ਤੁਹਾਡੀ ਫਰਮਾਇਸ਼ ਤੇ ਹੀ ਆਪਾਂ ਲੈ ਕੇ ਪਹੁੰਚੇ ਹਾਂ। ਸਕੂਟੀ ਵਾਸਤੇ ਕਾਫੀ ਡਿਮਾਂਡ ਆਈ ਸੀਗੀ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ ਬਹੁਤ ਸਾਰੇ ਕਮੈਂਟ ਪਾਏ ਸੀਗੇ, ਫੋਨ ਵੀ ਆਏ ਸੀਗੇ ਤੇ ਫਰਮਾਇਸ਼ ਤੇ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ।
ਤੇ ਗੱਲ ਆਪਾਂ ਪੂਰੀ ਕਰ ਹੀ ਰਹੇ ਹਾਂ ਜੀ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ, ਅੱਗੇ ਹੋਰ ਵੀ ਗੱਡੀ ਤੁਹਾਨੂੰ ਦੇਖਣ ਨੂੰ ਮਿਲੂਗੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ, ਉੱਪਰ ਹਮੇਸ਼ਾ ਸਕਰੀਨ ਤੇ ਲਿਖਿਆ ਰਹਿੰਦਾ ਹੈ, ਨੋਟ ਕਰਵਾ ਦੇਣਾ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਹ ਆਪਣਾ ਵਟਸਐਪ ਨੰਬਰ ਹੈ ਚੈਨਲ ਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਚ ਆਪਾਂ ਐਡ ਲਗਾ ਦਾਂਗੇ, ਠੀਕ ਹੈ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਪਹਿਲੀ ਵਾਰ ਪਹੁੰਚਿਓ ਸਬਸਕ੍ਰਾਈਬ ਚੈਨਲ ਨੂੰ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਵੈਗਨਰ ਸੱਤ ਮਾਡਲ ਗੱਡੀ ਹੈ ਜੀ, ਪਾਵਰ ਸਟੀਅਰਿੰਗ ਹੈ, ਵਿੰਡੋ ਪਾਵਰ ਹੈ ਤੇ ਸੀ ਐਨ ਜੀ ਲੱਗੀ ਹੋਈ ਹੈ, ਸਾਰਾ ਕੁਝ ਵਧੀਆ ਹੈ। ਤੇ ਟਾਇਰ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜਾਣਗੇ। ਸੱਠ ਹਜ਼ਾਰ ਰੁਪਏ ਡਿਮਾਂਡ ਆ, ਰਾਮਪੁਰਾ ਫੂਲ ਮਾਲਕ ਦਾ ਏਰੀਆ, ਸਿਲਵਰ ਰੰਗ 'ਚ ਗੱਡੀ ਆ, ਤੁਹਾਡੇ ਸਾਹਮਣੇ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਕੇ ਦੇਖ ਸਕਦੇ ਹੋ, ਗੱਡੀ ਘਰੇ ਮਿਲ ਜੂਗੀ ਤੇ ਰੇਟ ਹੋ ਜੂਗਾ ਮੌਕੇ ਤੇ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆਗਾ, ਨੰਬਰ ਹੈ ਜੀ ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ, ਇਹ ਮਾਲਕ ਦਾ ਨੰਬਰ ਹੈ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਤੁਸੀਂ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਇਹ ਗੱਡੀ ਖਰੀਦਣ ਦਾ ਜੇਕਰ ਚਾਹਵਾਨ ਹੈਗਾ। ਬਾਕੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਗੱਡੀਆਂ ਪਸੰਦ ਆਈਆਂ, ਸਕੂਟੀ ਵਧੀਆ ਲੱਗੀ ਹੈ ਤਾਂ ਕਮੈਂਟ ਲਾਜ਼ਮੀ ਕਰੋ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ, ਬਾਰ-ਬਾਰ ਤੁਹਾਨੂੰ ਮੈਂ ਕਹਿ ਰਿਹਾ ਸੀ, ਆਪਣੇ ਕੋਲੇ ਭੇਜ ਦਿਓ ਆਪਣੇ ਵਟਸਐਪ ਨੰਬਰ ਤੇ। ਪੂਰਾ ਨੰਬਰ ਆਪਣਾ ਉੱਪਰ ਆ, ਪੂਰੀ ਵੀਡੀਓ ਚੱਲਦਾ ਰਹਿੰਦਾ ਹਰੇ ਅੱਖਰਾਂ 'ਚ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ।